ਮੰਨੂ ਨੇ ਫੜਾਈ।
ਮੰਨਦਾ ਕਿੱਥੇ ਆ ਉਹ? ਹੁਣ ਭੈਣ ਸਾਢੇ ਛੱਬੀ ਦੱਸਤੀ ਤੂੰ ਫੇਰ ਬਸ ਐਵੇਂ ਚੱਲ ਰਹਿਣ ਦੇ ਫਿਰ।
ਤੂੰ ਜਾ ਮੇਰਾ ਵੀਰ ਬਣ ਕੇ, ਅਸੀਂ ਨੀ ਬੱਕਰੀ ਦੇਣੀ ਯਾਰ। ਹਾਂ, ਬੰਦੇ ਪੂਰੀ ਖੜੇ ਨੇ।
ਮੈਂ ਸਤਾਈ ਨੂੰ ਵੀ ਨਹੀਂ ਲਿਜਾਣੀ।
ਉਹ ਖੜ, ਉਹ ਖੜ ਜਾ, ਉਹ ਖੜ ਜਾ,
ਤੂੰ ਰਹਿਣ ਦੇ ਯਾਰ, ਨਹੀਂ ਲਿਆਂਦਾ, ਰਹਿਣ ਦੇ ਯਾਰ,
ਤੂੰ ਰਹਿਣ ਦੇ
ਉਹ ਖੜ ਜਾ, ਉਹ ਖੜ ਜਾ ਯਾਰ, ਉਹ ਚੱਲੀ ਖੜ ਜਾ।
ਕੋਈ ਧੱਕਾ ਹੋਇਆ ਯਾਰ।
ਬਾਈ, ਲੈਣੀ ਨਹੀਂ।
ਪੱਠ ਪਾਉਂਦਾ ਵਿੱਚ ਨਾ, ਪੱਠ ਨਹੀਂ ਦੇਣੀ ਨਾਲ ਨਾ,
ਉਹ ਕੋਈ ਨੀ, ਉਹ ਬੱਬਰਾ ਬਲੜ ਬਲੜ ਪਰਾਂ ਵਗ
ਆ ਦੇਖ ਲੈ ਕੀ ਗੱਲ
ਪੱਠ ਦੇਣੀ ਨਹੀਂ ਨਾਲ।
ਨਹੀਂ ਦੇਣੀ।
ਓਏ ਯਾਰ ਹੁਣ ਫੇਰ
ਪਤੇ।
ਨਾ ਮੇਮਣੀ ਲਾ ਲਾ ਕਰ।
ਫੇਰ ਹੁਣ ਤੂੰ ਦੂਜੀ ਹੁਣ ਨਾ ਫੈਰ ਫੋਕਾ ਜਾਵੇ ਫਿਰ।
ਖੜਾ ਇੱਧਰ ਮਾਲਾ ਦੇ ਛਾੜਾ ਖੜਾ ਸੁੱਤਾ।
ਫੇਰ
ਇਹਦੇ ਵਕੀਲ ਖਾਸੇ ਕਰਨੇ ਪੈਣਗੇ।
ਕਿੰਨੇ ਲਾ ਗਿਆ ਤੂੰ ਪਹਿਲਾਂ?
ਪੱਚੀ ਹਜ਼ਾਰ ਤੋਂ ਲਾਗਾ ਬਈ।
ਹੁਣ ਤਾਂ ਦੇਣੀ ਸੀ ਬੱਕਰੀ।
ਫੇਰ ਬਾਈ ਕੋਈ ਕਸਰ ਨਹੀਂ ਹੈਗੀ ਹੁਣ ਤਾਂ ਬਾਈ ਦੀ ਆਪਾਂ ਦੇ ਲੈ।
ਓਏ ਜਵਾਕ ਹੀ ਖੜੇ ਪੈ ਖੜਾ ਵਿਚਾਰਾ ਯਾਰ।
ਮੈਂ ਤਾਂ ਇੰਨੇ ਤੋਂ ਆ ਗਿਆ ਇਹ ਤਾਂ
ਉਹ ਫਿਰ ਚੀਜ਼ ਤੇ ਖੜੇ ਪਿਆ, ਉਹ ਨਹੀਂ ਖੜੇ ਪੈ ਗਿਆ, ਹੋਰ ਬੱਕਰੀਆਂ ਮੰਡੀ 'ਚ ਨਹੀਂ ਖੜੇ ਪਿਆ ਫਿਰ।
ਆ ਆ ਦੇਖ ਹਟ ਬਗਾ ਇੱਧਰ ਕਰ। ਤੂੰ ਤਾਂ ਮਾਂ ਫੇਰ
ਆਹ ਪੱਠ ਫੜੀ, ਐਵੇਂ ਨੀ ਰੌਲਾ ਪਾਈਦਾ ਹੁੰਦਾ। ਆਹ ਪੱਠ ਫੜੀ ਓਏ, ਆਹ ਪਰਾਂ ਬੈਠੀ, ਆਹ ਪਰਾਂ।
ਲਿਆ ਆ ਲਿਆ। ਪਹਿਲੀ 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 ਕਾਲੀ ਕਾਲੀ ਇਹਦੀ ਆ।
ਕਿੰਨੀਆਂ ਨੇ? ਇੱਕ ਅੱਗ
ਓਏ ਕੱਲੀ ਯਾਰ ਆਹ।
ਇੱਕ ਹੀ ਆ ਪਿੱਛੇ ਪੱਠ ਆ, ਇੱਕ ਪੱਠ ਵੀ ਇੱਕ ਦੋ ਵਰਗੀ ਆ ਲੈ।
ਪਿੱਛੇ ਕੀ ਇਹਦੇ? ਕਿੰਨੀਆਂ? ਇੱਕ।
ਓਏ ਆ ਜਵਾਕ ਯਾਰ ਕਹਿੰਦਾ ਲੈਣੀ ਸੀ ਯਾਰ। ਹਾਂ ਹੋਰ ਦਵਾ ਦਿੰਦੇ ਹਾਂ।
ਉਹ ਇੱਕ ਸਾਲ ਚ ਤਿੱਗਣੇ ਰੁਪਈਏ ਨੇ ਆ ਬੱਕਰੀ ਦੇ।
ਉਹ ਯਾਰ ਉਹਨੇ ਵਾਧਾ ਕਰੀ ਜਦੋਂ ਹੋ ਗਈ ਯਾਰ।
ਆਪ ਉਹ ਯਾਰ ਆਪਾਂ ਦਿਲ ਚ ਕਦੇ ਨੀਂਦ ਰੱਖ ਕੇ ਨਹੀਂ ਦਿੱਤੀ, ਜੋ ਚੀਜ਼ ਦੇ ਹੀ ਦਿੱਤੀ ਉਹਦਾ ਪਿੱਛਾ ਕੀ ਕਰਨਾ।
ਉਹਦਾ ਆਲਾ ਵਾਧਾ ਕਰ ਯਾਰ। ਹਾਂ ਵੀ ਦੇਖ ਪੁੱਤ, ਕਿਹਨੇ ਕਿੱਥੇ ਫੱਟਾ
ਨਹੀਂ ਉਹਦਾ ਪੱਚੀ ਹਜ਼ਾਰ ਦਿੰਦਾ ਬਸ।
ਪੱਚੀ ਦਾ ਮੈਂ ਲਾ ਗਿਆ ਬਈ ਪਹਿਲਾਂ। ਹਾਂ
ਬਸ ਫਿਰ ਹੋਰ ਹੁਣ ਕੀ ਲੈਣਾ ਇਹਨੇ?
ਕੀ ਲੈਣਾ ਬਾਬਾ ਹੁਣ ਤੂੰ?
ਫੇਰ ਇਹ ਤਾਂ ਹੁਣ ਆ ਦੇਖ ਲੈ ਹੁਣ ਇਹਨੇ ਬੰਦੇ ਨੇ ਲੈ ਇਹ ਤਾਂ ਬਾਹਲਾ ਬੈਠਾ।
ਚੌਂਤੀ ਹਜ਼ਾਰ ਦੇ ਦਿਓ ਜੀ।
ਮੈਂ ਤੈਨੂੰ ਕਿਹਾ ਤੂੰ ਨਹੀਂ ਤੇ ਗੱਲ ਬਣਨੀ ਨਹੀਂ ਬਣਨੀ ਨਹੀਂ ਯਾਰ।
ਉਹ ਬਣ ਜੂ ਬਾਬਾ, ਬਣ ਜੂ। ਜੇ ਬਣਾਵਾਂਗੇ ਗੱਲ ਬਣ ਜੂ, ਬਣ ਜੂ।
ਹੁਣ ਇੱਥੋਂ ਦੇਖ ਕਿੱਥੋਂ ਅਠਾਰਾਂ ਤੇ ਚੱਲੇ ਆ ਅਸੀਂ, ਇਹ ਤਾਂ ਉੱਥੇ ਹੀ ਖੜਾ ਇਹ ਤਾਂ।
ਉਹ ਕੋਈ ਕੁੱਟ ਕੱਟ ਕੇ ਮੈਂ ਬਣਾਵਾਂਗੇ ਗੱਲ ਕੋਈ ਨਹੀਂ।
ਨਹੀਂ ਇਹ ਕੁੱਟਿਆ ਵੀ ਨਹੀਂ ਲੋਟ ਆਉਣਾ।
ਇਹਨੂੰ ਡਾਂਗ
ਫੇਰ ਇਹ ਕਿਹੜਾ ਹੁਣ ਦੇਖ ਕਿੱਡਾ ਏਡਾ ਹੁਣ ਮੈਂ ਇਹ ਕਿਵੇਂ ਆਈ ਕੁੱਟੇ ਲੋਟ ਆਊ ਇਹ?
ਡਾਂਗ ਫੜ
ਨਹੀਂ ਨਹੀਂ ਡਾਂਗ ਤਾਂ ਨਹੀਂ ਮਾਰਨੀ ਤੁਸੀਂ। ਇਹ ਫੱਕਰ ਆ ਇਹ ਬੰਦਾ ਵੀ ਸਾਡਾ, ਇਹਨੇ ਜਿੰਨੇ ਲਾਤੇ ਇਹ ਸਹੀ ਹੀ ਲਾਊਗਾ ਬਸ।
ਇਹਦੇ ਵਿਚਾਰਾ ਯਾਰ ਯਾਰ ਇਹ ਵਿਚਾਰਾ ਬੋਲੇ ਜਾਣਾ ਯਾਰ। ਇਹ ਇਹਦੇ ਕੀ ਪਤਾ ਯਾਰ, ਇਹ ਕੀ ਪਤਾ
ਹੁਣ ਇਹ ਤੀਜੀ ਵਾਰੀ ਆ ਗਿਆ ਇੱਥੇ, ਮਤਲਬ ਕਹਿਣ ਦਾ ਭਾਵ ਬਈ ਦੇ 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 ਦੇ।
ਹੂੰ ਬੋਲਿਆ ਮੇਰੇ ਤੋਂ ਵੀ ਨਹੀਂ ਜਾਂਦਾ।
ਕਿਉਂ ਆਏ ਨਹੀਂ ਬੋਲਿਆ, ਕਿਉਂ ਨਹੀਂ ਜਾਂਦਾ ਬਾਈ?
ਆਏਗਾ ਨਾ ਬਾਬਾ ਤੂੰ ਕਹਿ ਨਹੀਂ ਨਹੀਂ
ਓਏ ਬੋਲੇ ਨਹੀਂ ਜਾਂਦਾ, ਹੋਰ ਕੀ ਕਰਾਂ ਮੈਂ?
ਹੋਰ ਅਸੀਂ ਅਸੀਂ ਗੱਲ ਕਰਦੇ ਹਾਂ, ਮੈਂ ਬੋਲਦਾ ਦੇਖ ਮੈਂ ਗੱਲ ਕਰਦਾ, ਤੂੰ ਗੱਲ ਕਰ
ਨਾ ਹਟ ਜਾ। ਇਹ ਜੋ ਜਰਾ
ਹੋਰ ਫਿਰ ਬੋਲ ਲੈ, ਬੋਲ।
ਫੇਰ। ਤੂੰ ਦੱਸ ਹੁਣ ਕੀ ਬੋਲ
ਨਾ ਫੜ ਹੈ।
ਚੌਂਤੀ ਹਜ਼ਾਰ, ਹਜ਼ਾਰ ਘੱਟ
ਆ ਦੇਖ
ਉਹ ਫੜ
ਕਰਤਾ ਮੈਂ।
ਦੱਸ ਵੀ ਬਾਈ, ਤੂੰ ਬਾਈ
ਲੈ
ਆ ਫੜ
ਦੱਸ
ਬੋਲ ਯਾਰ।
ਛੱਬੀ ਹਜ਼ਾਰ ਦੀ ਬੱਕਰੀ ਯਾਰ।
ਨਹੀਂ ਉਹ ਹਜ਼ਾਰਾਂ ਯੂਰੋ ਨਾਲ ਨਹੀਂ ਬੱਕਰੀ ਬਣਦੀ
ਲੈ ਫੇਰ ਦੱਸ
ਅੱਛਾ
ਯਾਰ।
ਤੂੰ ਰਹਿਣ ਦੇ।
ਹੁਣ ਦਸ ਹਜ਼ਾਰ ਇਕੱਠੀ ਮਾਰਾਂ ਯਾਰ।
ਲੈ ਫੇਰ ਦੇਖ ਲੈ ਤੂੰ।
ਤੂੰ ਕਦੇ ਕਦਰ ਹੀ ਨਹੀਂ ਕਰ।
ਪੰਜ ਸੌ ਹੋਰ ਘੱਟ ਦੇ ਦੇ, ਲੈ ਸਾਢੇ ਤੇਤੀ ਦੀ ਲੈ ਜਾ।
ਹੈਂ
ਪੰਜ ਸੌ ਹੋਰ ਪਾ ਦੂੰ ਯਾਰ।
ਲੈ
ਨਹੀਂ ਨਹੀਂ ਚੱਲ ਬਸ ਰਹਿਣ ਦੇ ਬਾਈ, ਇਹਨੇ ਕਿੱਥੇ ਯਾਰ ਨਹੀਂ ਦੇਣੀ ਹੋਈ ਨਹੀਂ, ਇਹਨੇ ਗੱਲ ਹੀ ਨਹੀਂ ਕਰਨੀ ਇਹ ਤਾਂ ਹੁਣ।
ਖੜ ਜਾ, ਖੜ ਜਾ, ਇੱਕ ਮਿੰਟ ਖੜਤਾ ਯਾਰ। ਉਹ ਰੁਕ ਜਾ ਯਾਰ, ਰੁਕ ਬਾਪ ਯਾਰ ਰੁਕ।
ਫੇਰ
ਪੰਜ ਸੌ ਤੂੰ ਹੋਰ ਪਾ ਲਾ ਯਾਰ।
ਤੇਤੀ ਹਜ਼ਾਰ ਦੀ ਬੱਕਰੀ ਲੈ ਜਾਣਾ।
ਇਹ ਕਿੱਥੇ ਜਾਂਦੀ? ਲੈ
ਤੇ ਕਿੰਨਾ ਮੈਨੂੰ ਗਿਣਨੀ ਆਉਂਦਾ ਹੈਗਾ।
ਲੈ ਤੀਹ ਤੇ ਤਿੰਨ ਦੱਸਦਾ ਫੇਰ ਇਹ ਤਾਂ ਬਾਹਲਾ
ਬਹੁਤ ਅੱਛਾ।
ਲੈ ਜੀ ਅੰਕਲ ਆ ਦਸ ਹਜ਼ਾਰ ਤੋਂ ਤੈਨੂੰ।
ਫਰਕ ਆ ਬਾਈ। ਨਹੀਂ ਨਿਕਲਣਾ ਇੰਨਾ ਫਰਕ, ਤੂੰ ਜਾ ਨਹੀਂ ਕਰ ਨਿਕਲਣਾ ਹੀ ਨਹੀਂ, ਤੂੰ ਰਹਿਣ ਦੇ ਬਸ।
ਉਹ ਕੱਢ ਲਾਂਗੇ ਕੋਈ ਨੀ, ਹੌਲੀ ਹੌਲੀ ਕੱਢ ਲਾਂਗੇ। ਪੰਜ ਸੌ ਹੋਰ ਪਾ ਲਾ ਯਾਰ।
ਲੈ ਪੰਜ ਸੌ ਪੰਜ
ਚੱਲ ਰਹਿਣ ਦੇ, ਨਹੀਂ ਨਿਕਲਣਾ ਫਿਰ
ਉਹ ਖੜਤਾ ਯਾਰ,
ਪੰਜ ਸੌ ਕਰੀ ਜਾਂਦਾ
ਜ਼ਰੂਰ ਧੱਕਾ ਕਰਨਾ, ਵਿਕਦੀ ਆ ਬੱਕਰੀ ਯਾਰ।
ਉਹ ਪੰਜ ਸੌ ਹੋਰ ਪਾ ਲਾ ਯਾਰ। ਤੂੰ ਵੇਚ ਤੂੰ ਮਰਜੀ ਯਾਰ।
ਬਸ
ਫਿਰ ਮੈਨੂੰ ਲਾ ਕੇ
ਆ ਫੇਰ ਉਹੀ ਗੱਲ ਆ,
ਫੇਰ ਰਹਿਣ ਦੇ, ਆ ਜਾ ਛੱਡ
ਵੇਚਿਆ।
ਉਹੀ ਜੇ ਸੌਦਾ ਕਰਨਾ ਖੜ ਕੇ ਕਰੇ, ਆਹ ਕੀ ਗੱਲ ਭੱਜ ਭੱਜ
ਰਹਿਣ ਦੇ। ਇੰਨੇ ਪਤਾ ਸਤਾਈ ਹਜ਼ਾਰ
ਓਏ ਕੋਈ ਨੀ,
ਕੇ।
ਸਤਾਈ ਹਜ਼ਾਰ
ਇਹਨੂੰ ਆਪ ਮੈਨੂੰ ਮੈਂ ਖੜਾਂਗਾ।
ਓਏ ਉਹ ਤਾਂ ਤੇਰੀ ਗੱਲ ਨਾਲ ਸਹਿਮਤ ਆ ਮੈਂ।
ਨਹੀਂ ਖੜ ਜਾ, ਆ ਮੈਂ ਖੜਾ ਜਦੋਂ ਤੈਨੂੰ ਬੱਕਰੀ ਨੂੰ ਓਏ ਆ
ਨਹੀਂ ਨਹੀਂ ਬਾਈ ਰਹਿਣ ਦੇ, ਐਵੇਂ ਕਾਹਨੂੰ ਐਵੇਂ ਰਹਿਣ ਦੇ ਤੂੰ। ਉਹ ਨਹੀਂ ਤੂੰ ਰਹਿਣ ਦੇ ਬਸ। ਉਹ ਕ ਨਹੀਂ ਆਖਿਆ ਯਾਰ, ਉਹ ਮੰਨਦਾ ਹੀ ਨਹੀਂ, ਗੱਲ ਹੀ ਨਹੀਂ ਮੰਨਦਾ ਕਿੱਥੇ ਆ ਉਹ।
ਉਹ ਮੰਨੂ ਨੇ ਫੜਾਈ।
ਹੁਣ ਭੈਣੇ ਸਾਢੇ ਛੱਬੀ ਦੱਸਤੀ ਤੂੰ ਫੇਰ ਬਸ ਐਵੇਂ ਚੱਲ ਰਹਿਣ ਦੇ ਫਿਰ, ਲੈ ਦੇਣੀ ਨਹੀਂ
ਤੂੰ ਜਾ ਮੇਰਾ ਵੀਰ ਬਣ ਕੇ, ਅਸੀਂ ਨੀ ਬੱਕਰੀ ਦੇਣੀ ਯਾਰ। ਹਾਂ
ਉਹ ਖੜਤਾ ਇੱਕ ਭਾਜੀ ਨੇ ਯਾਰ,
ਉਹਨੇ ਫੇਰ ਕੀ, ਤੂੰ ਰਹਿਣ ਦੇ ਯਾਰ ਬਾਈ, ਆ ਜਾ ਆ ਜਾ।
ਉਹ ਸਾਡੇ ਸੱਬੀ ਬੱਕਰੀ ਦੇਣੀ
ਉਹ ਨਹੀਂ ਬਾਈ ਐਵੇਂ ਕੀ ਫਾਇਦਾ ਹਨਾ, ਫੇਰ ਐਵੇਂ
ਉਹ ਨਹੀਂ ਦੇਣੀ ਯਾਰ, ਨਹੀਂ ਦੇਣੀ।
ਉਹ ਮੇਰੀ ਹੁਣ ਯਾਰ।
ਹੁਣ ਨਹੀਂ ਬਣਦੀ,
ਕਰਦੇ ਇੰਨੇ ਬੰਦੇ ਨੂੰ ਕਿਸੇ ਦੀ ਗੱਲ ਹੀ ਨਹੀਂ
ਕਾ ਦੇਣੀ ਕਿੰਨੇ ਦੇ ਇੱਧਰ
ਦੋ ਅੜ
ਸੁਣਦਾ।
ਮੂੰਹ ਕਰ ਯਾਰ ਬਾਬਾ।
ਗਏ ਤਾਂ।
ਇਹਦਾ ਇਹ ਗੱਲ ਤੇ ਹੀ ਗੱਲ ਤੇ ਇੱਕ ਹੀ ਗੱਲ ਕਰਦਾ ਹੈ।
ਬੱਤੀ ਹਜ਼ਾਰ ਦੀ ਬੱਕਰੀ ਦਊਂਗਾ ਯਾਰ,
ਲੈ ਬੱਤੀ ਹਜ਼ਾਰ।
ਬਾਬਾ ਇੱਕ ਮਿੰਟ, ਕਿੰਨੇ ਕਹਿੰਦਾ?
ਉਹ ਖੜ, ਉਹ ਜਮਾ ਨਾ ਕਰ ਤੂੰ,
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ
ਉਰੇ ਆ, ਉਰੇ ਆ ਬਾਬੇ, ਉਰੇ
ਉਹ
ਇੱਕ ਮਿੰਟ ਖੜ ਜਾ।
ਆ।
ਜਮਾ ਨਾ ਕਰ ਤੂੰ, ਭਾਈ
ਕੀ ਕੀ ਕਹਿਣਾ ਤੂੰ?
ਉਹ ਨਹੀਂ ਅਸੀਂ ਧੱਕੇ ਨਾਲ ਦਿੰਦੇ ਵੀ ਨਹੀਂ
ਬੱਤੀ ਹਜ਼ਾਰ ਰੁਪਇਆ ਕਹਿਣਾ ਜੀ।
ਬੱਤੀ ਦਾ ਬਾਹਲਾ ਹੋ ਜੂ,
ਹੈਂ ਬਾਈ। ਬਾਈ ਤੁਸੀਂ ਆਪ ਹੀ ਦੇਖ ਲਓ ਹਨਾ,
ਬੱਤੀ ਦਾ ਹੋ ਜੂਗਾ
ਉਹ ਬੜਾ ਖਾਈ
ਮੇਰਾ ਤਾਂ ਹੁਣ ਇੱਕ ਤੇ ਹੀ ਖੜ ਗਿਆ
ਬਾਹਲਾ।
ਖਾਈ ਕੱਢ, ਖਾਈ ਕੱਢ।
ਬੱਤੀ ਹਜ਼ਾਰ ਮੈਨੂੰ।
ਕਿੰਨੇ? ਇੱਕ ਮਿੰਟ, ਇੱਕ ਮਿੰਟ, ਨਿਬੇੜ ਦੀਏ, ਇੱਕੋ ਹੀ ਲਾਵਾਂਗੇ।
ਹਾਂ
ਕਿੰਨਾ ਲਾਇਆ? ਸਾਢੇ ਛੱਬੀ, ਸਤਾਈ ਦੀ ਬੱਕਰੀ ਫੜਾ, ਨਹੀਂ
ਹਾਂ,
ਗੱਲ ਨਹੀਂ
ਬਾਹਰ ਕਰ ਦੇ।
ਬਾਈ ਜੀ ਮੇਰੀ ਸੁਣ ਲਓ ਗੱਲ,
ਲੈ ਜਾ ਬਾਈ ਦੀ ਗੱਲ ਤੇ ਆ ਜਾ।
ਸਤਾਈ ਦੇ, ਸਤਾਈ ਫੜਾ ਬਈ, ਸਤਾਈ
ਖੜ ਜਾ ਮੇਰੀ ਮੈਂ ਆਖਦਾ ਤਰਸੇਮ, ਖੜ ਜਾ,
ਨਹੀਂ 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 ਆ ਲੈ ਆਪ ਤੁਸੀਂ
ਫੜਾ, ਸਤਾਈ ਫੜਾ
ਖੜ ਜਾ, ਆਓ ਬੰਦੇ
ਰਹਿ ਜਾਓ ਬਾਈ।
ਯਾਰ
ਨਹੀਂ ਬਿਲਕੁਲ ਨਹੀਂ ਲੈਣੀ ਨਹੀਂ ਬਾਈ।
ਖੜ ਜਾ, ਚੁੱਪ ਚੁੱਪ, ਖੜ ਜਾ,
ਬਾਈ, ਸਤਾਈ ਫੜ,
ਖੜ ਖੜ ਜਾ,
ਉਹ ਬੰਦੇ ਖੜ ਜਾ
ਇਹ
ਸਤਾਈ ਦੇ ਯਾਰ।
ਤਰਸੇਮ, ਤਰਸੇਮ ਖੜ ਜਾ,
ਬਾਈ ਦੀ ਗੱਲ ਜਿਹੜੀ ਇਹਨੇ ਬਾਈ ਨੇ ਵੀਰੇ
ਹਾਂ
ਉਹ ਬੰਦੇ ਖੜੇ ਨੇ ਪਿੱਛੇ ਜਿਨ੍ਹਾਂ ਨੇ ਰੁਪਈਏ ਲਵਾਏ ਨੇ ਬੱਕਰੀ ਤੇ।
ਨੇ ਕਹਿਤੀ ਬਸ ਕਹਿਤੀ। ਨਹੀਂ ਨਹੀਂ ਉਹ ਖੜੇ ਰਹਿਣ ਬਾਈ, ਉਹਦੇ ਲੱਗੀ ਆ।
ਖੜ ਜਾ ਯਾਰ, ਉਹਨਾਂ ਦਾ ਕਿਉਂ ਨਹੀਂ ਕੁਛ? ਉਹ ਵੀ ਮੰਡੀ ਦੇ ਤੇ ਉਹਨਾਂ ਦਾ ਕਿਉਂ ਨਹੀਂ ਕੁਛ?
ਨੀ ਕਿਉਂ ਨਹੀਂ ਯਾਰ ਬਾਈ, ਕਿਉਂ ਪੈਸੇ ਦੇਣੇ ਆ?
ਉਹ ਖੜ ਟਕਾ,
ਨਹੀਂ ਨਹੀਂ ਐਂ ਕਿਵੇਂ ਨਹੀਂ ਉਹ ਹੋਣਗੇ ਬਾਈ ਫਿਰ ਬਈ
ਉਹਨਾਂ ਨੇ ਵੀ ਪੈਸੇ ਲਵਾਏ ਹੋਏ ਨੇ।
ਉਹ ਬੋਲੇ ਨਾ, ਖੜ ਜਾ,
ਗੱਲ ਤੂੰ ਕਰਦਾ, ਤੇਰੇ ਨਾਲ ਗੱਲ ਕਰਾਂਗੇ ਇੱਕ ਨਾਲ ਅਸੀਂ।
ਹੁਣ ਤਾਂ ਦੇ ਦੋ ਯਾਰ, ਹੁਣ ਤੁਸੀਂ ਅੜੇ ਖੜੇ ਹੋਗੇ।
ਸਾਰਿਆਂ ਨਾਲ ਥੋੜੀ ਬਾਈ ਗੱਲ ਹੁੰਦੀ, ਇੱਕ ਨਾਲ ਗੱਲ ਹੁੰਦੀ ਆ। ਫੇਰ ਸਾਰੇ ਉਹ ਕੁਛ ਕਹੂਗਾ ਕੁਛ ਕਹੂਗਾ, ਫੇਰ
ਖੜ ਤਾ ਯਾਰ
ਉਹ ਦੇ ਦੇ ਬਾਬਾ ਹੁਣ
ਗੱਲ ਇੱਕ ਨਾਲ ਹੁੰਦੀ ਆ।
ਬਾਬਾ,
ਤਾਂ।
ਮੈਂ ਇਕੱਲਾ ਗੱਲ
ਨਹੀਂ
ਬਾਬਾ ਉਹ
ਕਰੂੰਗਾ, ਮੈਂ ਇਕੱਲਾ ਕਹੂੰਗਾ ਬਸ
ਮਾਰਦੀ ਆ,
ਫੜਾ ਉਹਨੂੰ ਪੰਜ ਸੌ ਰੁਪਿਆ ਫੜਾ
ਓਏ ਬੜਾ
ਸਤਾਈ ਹਜ਼ਾਰ ਦੀ ਦੇ
ਇਹਨੂੰ,
ਪੰਜ ਸੌ
ਦੇਣੀ ਆ ਬਾਈ
ਮਾਰਦੀ ਆ
ਫੜਾ ਸਤਾਈ।
ਬਸ।
ਨਾ ਮਾਰਦੀ।
ਇੰਨੇ ਬੰਦੇ ਸੌ ਦੇ ਸਤਾਈ ਹਜ਼ਾਰ।
ਕਿੰਨੇ ਲੱਗ ਕਿੰਨੇ ਗਏ ਤੇ?
ਚੱਲ ਠੀਕ ਆ ਜਿਵੇਂ ਬਸ ਬਾਈ।
ਸੌ ਦੇ ਦੇ।
ਬਾਹਲਾ ਫਰਕ ਪਿਆ
ਕਿਉਂ ਸੌ ਕਿਉਂ ਦੇਵਾਂਗੇ, ਸਾਰੇ ਪੈਸੇ ਦੇਵਾਂਗੇ ਅਸੀਂ ਹੁਣ।
ਇਹਨੂੰ ਬਦਲ ਯਾਰ, ਲੋੜ ਉਹੀ ਜਗ੍ਹਾ ਤੜਕੇ ਦਾ ਲੋਕਾਂ ਤੋਂ ਹੁਣ ਨੂੰ ਰੱਖੀ ਨਾ ਯਾਰ, ਇਹ ਘਾਟਾ ਜੇ ਬਾਬਾ ਫੜ ਯਾਰ।
ਫੇਰ ਆ ਫੜਾ ਦੇ, ਬਾਕੀ ਦਿਨਾ ਹੁਣ ਮੈਂ ਪੈਸੇ। ਚੱਕ ਬਈ ਪੁੱਤ ਮੇਰਾ ਕਿੱਧਰ ਗਿਆ ਦੂਜਾ
ਹਾਂ
ਇਹਨਾਂ ਨਾਲ ਵੀ ਸਹੀ
ਨਿੱਕਾ?
ਹਾਂ,
ਯਾਰ, ਜਾਂ ਸਾਢੇ
ਨਿੱਕਾ ਕਿੱਥੇ?
ਉਹ ਨਹੀਂ ਚਾਚਾ, ਨਹੀਂ
ਸਤਾਈ ਬੱਕਰੀ ਯਾਰ
ਲੈ ਹੁਣ
ਹੋਣੀ, ਉਹ
ਹੋ ਗਈ ਯਾਰ,
ਯਾਰ ਆ ਦੇ,
ਨਹੀਂ ਹੋਣੀ, ਨਹੀਂ,
ਉਹ ਹੋ ਗਈ, ਨਹੀਂ
ਉਹ ਬਸ ਕਰ
ਉਹ ਨਹੀਂ ਹੋਣੀ।
ਹੋ ਗਈ ਯਾਰ, ਤੇਰਾ ਮੰਨ ਲਾ ਗੱਲ ਯਾਰ।
ਤੂੰ, ਰਹਿਣ ਦੇ ਯਾਰ, ਇਹਨੇ ਦੇਣੀ ਨੀ, ਰਹਿਣ ਦੇ
ਮੇਰੀ ਸੁਣ ਗੱਲ,
ਹਾਂ ਮੰਨ ਲੈ।
ਤੂੰ।
ਬੰਦੇ ਪੂਰੀ ਖੜੇ ਨੇ,
ਮੈਂ ਸਤਾਈ ਨੂੰ ਵੀ ਨਹੀਂ ਲਿਜਾਣੀ।
ਉਹ ਖੜ ਜਾ, ਉਹ ਖੜ ਜਾ,
ਉਹ ਨਹੀਂ
ਤੂੰ ਰਹਿਣ ਦੇ ਯਾਰ,
ਉਹ ਖੜ
ਰਹਿਣ ਦੇ,
ਨਹੀਂ ਲਿਆਂਦਾ, ਰਹਿਣ ਦੇ
ਜਾ,
ਤੂੰ ਰਹਿਣ ਦੇ
ਯਾਰ, ਕੋਈ ਧੱਕਾ ਹੋਇਆ ਯਾਰ।
ਉਹ ਖੜ ਜਾ, ਉਹ ਖੜ ਜਾ ਯਾਰ, ਉਹ ਟੇਕ ਜਾ, ਖੜ ਜਾ, ਉਹ ਖੜ ਜਾ, ਖੜ ਜਾ, ਉਹ ਖੜ ਜਾ, ਉਹ ਰੁਕਦਾ ਜਾ ਮਾੜਾ ਜਾ, ਉਹ ਰੁਕ ਰੁਕ ਰੁਕ, ਉਹ ਰੁਕ ਜਾ,
ਬਾਈ, ਲੈਣੀ ਨਹੀਂ, ਰਹਿਣ ਦੇ ਯਾਰ। ਨਹੀਂ ਯਾਰ ਬਸ ਤੂੰ ਰੱਖ ਲਈ ਇੰਨੇ ਨੂੰ, ਨਹੀਂ ਲੈਣੀ ਤੂੰ ਰੱਖ ਲਈ ਇੰਨੇ ਨੂੰ ਜੇ ਤੈਨੂੰ ਪੁੱਛੂਗੀ। ਮੈਂ ਕਿਹਾ ਨਹੀਂ ਯਾਰ ਲੈਣੀ।
ਉਰੇ ਤਾਂ ਉਰੇ ਤਾਂ ਗੱਲ ਤਾਂ ਸੁਣ ਲੈ।
ਹਾਂ ਉਹ ਯਾਰ
ਉਹ ਰੁਕ।
ਕਹਿੰਦਾ ਬੰਦੇ ਹੀ ਭਜਾ।
ਉਹ ਰਹਿਣ ਦੇ ਯਾਰ, ਉਹਨੂੰ ਤੂੰ ਬੱਕਰੀ ਨਾਲ ਜਾਣ ਦੇ।
ਹੈਂ, ਉਹ ਐਵੇਂ ਕੋ ਖੜਾ ਬਾਈ ਦੇ ਪੈਸੇ ਦੇਣੇ ਅਸੀਂ
ਭੱਜ ਗਿਆ ਤਾਂ।
ਉਹ ਬਾਈ ਪੱਲਾ ਖਾਂਦੀ ਆ
ਥੋੜੀ ਬੱਚਾ ਅੜਿਆ ਖੜਾ ਵਾ ਇੱਕ ਥਾਂ ਤੇ।
ਉਹ ਦੇ ਦੇ।
ਬਾਬੇ, ਦੇ ਯਾਰ।
ਉਹਨੇ ਵੀਰੇ ਨੇ ਬਾਈ ਗੱਲ ਕਹਿ
ਦੇ ਦੇ ਬਾਬੇ ਯਾਰ।
ਆ ਜਾ, ਆ ਜਾ, ਆ ਲੈ ਜਾ,
ਵੀਰੇ, ਉੱਥੇ ਨਹੀਂ ਬਣਨੀ ਬੱਕਰੀ ਯਾਰ, ਆਪਣੀ ਖਰੀਦੀ ਹੋਈ ਆ ਯਾਰ। ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਜੇ ਹੁੰਦੀ ਮੈਂ ਦੇ ਦਾਂ।
ਇਹ ਮੰਨਦੇ ਤਾਂ ਹੈ ਨਹੀਂਗੇ।
ਮੰਨ ਲਾ, ਮੰਨ ਲਾ ਗੱਲ,
ਹਾਂ ਨਹੀਂ, ਆਪਾਂ ਕਿਹੜਾ ਵੀਡੀਓ ਲੈਣਾ ਵੀ
ਖੜ ਜਾ, ਮੈਂ ਇੰਨਾ ਕਦੇ ਸੌਦੇ ਚੜਿਆ ਨਹੀਂ ਕਦੇ
ਮੰਨ ਲਾ।
ਬਦਨਾਮੀ ਆਈ।
ਵੀ।
ਇਹ ਵੀਰੇ ਨੇ ਬਾਈ ਇੱਕ
ਮੇਰੀ ਸੁਣ ਲੈ ਗੱਲ
ਜਵਾਬ ਹੀ ਹੋ
ਲੱਖ ਰੁਪਏ ਦੀ ਗੱਲ ਕਹੀ ਹੈ ਬਸ ਸਤਾਈ ਹਜ਼ਾਰ ਦਿੰਦੇ ਆ, ਹੁਣੇ ਦਿੰਦੇ ਆ, ਲੈ ਜਾਂਦੇ ਆ।
ਭਰਾ, ਆਪਾਂ ਇੰਨਾ ਕਦੇ ਸੌਦੇ ਬਾਈ, ਆਪਾਂ ਤੁਹਾਡੇ ਤੋਂ ਸੌਦਾ ਲਿਆ ਸੀ, ਸੁਣ ਲਾ, ਤੁਹਾਡੇ ਤੋਂ ਲਿਆ ਸੀ ਸੌਦਾ, ਅੜ ਕੇ ਸੌਦਾ ਨਹੀਂ ਕੀਤਾ।
ਲਿਆ ਪੁੱਤ ਕਿੱਥੇ ਆ?
ਜਿੰਨੇ ਚ ਆਪਾਂ ਨੂੰ ਪੁੱਗਿਆ ਲਿਆ, ਠੀਕ ਆ ਨਾ?
ਨਹੀਂ ਨਹੀਂ ਬਾਈ ਬਸ ਫਿਰ ਦੇ ਦਿੰਦੇ ਹੁਣ।
ਆਪਾਂ ਨੂੰ ਮਾਰ ਪੈਂਦੀ, ਆਪਾਂ ਕਿਵੇਂ ਦੇ ਦਈਏ ਯਾਰ?
ਬਾਬੇ ਫੜਾ ਉਧਰ ਪੈਸੇ, ਉਹ
ਉਹਦੇ ਲਿਆ, ਉਹ ਕੋਈ ਨਹੀਂ,
ਹਾਂ,
ਫੜਾ ਪੈਸੇ, ਪੈਸੇ ਫੜਾ।
ਕੋਈ ਨਹੀਂ, ਮੰਨ ਲਾ ਗੱਲ ਫਿਰ, ਮੰਨ ਲਾ ਬੱਚਾ, ਮੰਨ ਲਾ, ਮੰਨ ਲਾ ਬੱਚਾ,
ਉਹ ਨਹੀਂ ਹੋਣੀ, ਕਾਹਨੂੰ ਕੀ ਫਾਇਦਾ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ।
ਉਹ ਪੱਚੀ ਕੀ, ਉਹ ਦੇਖ ਲਓ
ਮੰਨ।
ਉਹ ਪੈਸਾ ਪੱਚੀ ਸੌ, ਪੱਚੀ ਸੌ ਦਾ ਵੱਧ ਲੱਗ ਗਿਆ,
ਇਹ ਪੱਚੀ ਦੱਸਦਾ ਬਾਈ ਮੇਰਾ, ਤੂੰ ਬਸ ਮੰਨ ਬਸ ਕਰ ਬਾਈ, ਬਸ ਨਹੀਂ ਛੱਡ ਦੇ ਬਹੁਤ ਨਹੀਂ, ਇਹ ਚਾਹੀਦੇ ਆ, ਇਹ ਚਾਹੀਦੇ ਆ ਬਾਈ ਸਾਨੂੰ।
ਉਹ ਖੜ ਜਾ, ਉਹ ਪਾੜ ਨਹੀਂ ਖਾ, ਉਹ ਖੜ ਜਾ, ਕੋਈ ਉਹ ਕੋਈ ਨਹੀਂ, ਉਹ ਖੜ, ਉਹ ਖੜ ਜਾ।
ਨਹੀਂ ਤੂੰ ਦੇ ਦੇ, ਆ ਜਾ ਤੂੰ ਹੋਰ ਦੇਖ ਲਾਂਗੇ। ਨਹੀਂ ਇਹਨੇ ਦੇਣੀ ਬੱਕਰੀ ਫੇਰ ਪੱਚੀ ਹਜ਼ਾਰ ਬਾਈ ਦੱਸ ਰਿਹਾ, ਪਰ ਜਵਾਕ ਮੁੰਡਾ ਸਾਡਾ ਇਹਨੂੰ ਪਤਾ ਨਹੀਂ ਹੈਗਾ ਹਨਾ।
ਪੱਚੀ ਸੌ ਵੱਧ ਲੱਗ ਗਿਆ,
ਪੱਚੀ ਹਜ਼ਾਰ ਇਹ ਦੱਸ ਰਿਹਾ
ਕਹਿੰਦਾ ਵੱਧ ਲੱਗ ਗਿਆ।
ਪੱਚੀ ਹਜ਼ਾਰ ਤੋਂ ਤਾਂ ਪੱਚੀ ਸੌ ਵੱਧ ਲੱਗ ਗਿਆ।
ਠੀਕ ਆ, ਪੱਚੀ ਹਜ਼ਾਰ ਇਹ ਦੱਸ ਰਿਹਾ, ਇਹ ਬੰਦਾ ਫੇਰ ਵੀ ਦਿੰਦਾ। ਮੈਂ ਦੋ ਹਜ਼ਾਰ ਹੋਰ ਚੱਕ ਦਿੰਦਾ ਉੱਤੇ।
ਹਾਂ ਚਾਚਾ ਗਿਣਿਆ ਯਾਰ ਪੈਸੇ
ਸਤਾਈ ਹਜ਼ਾਰ ਰੁਪਇਆ ਮੈਂ ਦੇਊਂਗਾ, ਇਹ ਪੱਚੀ ਹਜ਼ਾਰ ਦਾ ਬਾਈ ਨਹੀਂ।
ਉਹ ਪੈਸੇ ਕੱਢ ਲਾ ਦੇਣੀ ਹੈ
ਦੇ।
ਲੈ ਲੈ ਬਾਈ।
ਇੰਨਾ ਲੱਗਿਆ
ਕਿੰਨੇ ਲੱਗ ਗਏ?
ਕੋਈ ਪੈਸੇ।
ਕਿੰਨੇ?
ਅਠਾਈ ਹਜ਼ਾਰ ਰੁਪਇਆ ਬੱਕਰੀ ਦਾ ਲੱਗਿਆ ਆਇਆ, ਓਪਨ ਕਰ ਦੇਣਾ, ਅੱਜ ਸਵੇਰੇ ਹੀ ਲੱਗਿਆ।
ਨਹੀਂ ਨਹੀਂ, ਹੁਣ ਤੂੰ ਆਏ ਨਹੀਂ ਗੱਲ ਕਰਨੀ ਯਾਰ, ਦੱਸ
ਪੰਜ ਸੌ ਘਾਟਾ ਖਾ ਲੈ ਸਾਡੇ ਕਰਕੇ।
ਹਾਂ, ਆਪਾਂ ਕਦੋਂ ਘਾਟਾ ਖਾਈਏ?
ਉਹ ਖਾਰਾ ਕਰਦੀ ਯਾਰ ਮੈਂ।
ਪੰਜ ਸੌ ਇਹਨੂੰ ਦਊਂਗਾ,
ਚੱਲ ਫੇਰ
ਫੇਰ
ਹਜ਼ਾਰ ਚ ਪੈ ਗਿਆ ਮੈਂ ਤਾਂ।
ਆ ਜਾ ਫੇਰ ਮੰਨਦਾ ਹੀ ਨਹੀਂ।
ਉਹ ਪੈਸੇ ਕਦੋਂ ਲੱਗ ਖੋ ਕੇ ਬਾਕੀ ਹੁਣ
ਫੇਰ
ਜਾਣ ਦੇ ਯਾਰ, ਜਾ ਯਾਰ,
ਉਹ ਖੜ ਤਾਂ
ਫੇਰ ਪੈਸੇ ਫੜਾ ਕੰਮ ਫੇਰ ਪੈਸੇ ਫਾਇਦਾ ਲੈ ਵੀ ਗਾਂਦੇ ਦੇ ਦੇ
ਤੇਰੇ ਵਾਂਗੂ ਸੌਦਾ ਕਰਦੇ ਨੇ ਕੋਈ ਯਾਰ।
ਹੋਇਆ
ਸਤਾਈ ਹਜ਼ਾਰ ਦੇ।
ਜਿੰਨਾ ਯਾਰ ਘਾਟਾ ਪਾ ਕੇ ਬੱਕਰੀ ਲੈਣਾ, ਹੱਦ ਹੋ ਗਈ ਯਾਰ।
ਉਹ ਖੜ ਤਾਂ ਜਾ ਹੁਣ ਯਾਰ।
ਫੇਰ
ਯਾਰ ਇੰਨੇ ਬੰਦੇ ਮਨਾ ਰਹੇ ਨੇ ਤੈਨੂੰ।
ਓ ਬਾਈ, ਮੈਨੂੰ ਘਾਟਾ ਪੰਨੀ ਦਾ, ਮੈਂ ਇੰਨਾ ਅੜਦਾ ਹੀ ਨਹੀਂ ਯਾਰ ਸੌਦੇ ਤੇ ਕਦੇ।
ਫੇਰ ਇੱਕ ਗੱਲਾਂ ਬੰਦਾ ਬਾਈ ਮੰਨ ਨਹੀਂ ਰਿਹਾ।
ਪੈਸੇ ਲੈ, ਪੈਸੇ ਲੈ।
ਕਿਆ ਹੋ ਗਿਆ ਯਾਰ? ਤੂੰ ਪੈਸੇ ਫੜੋ
ਹਾਂ,
ਅਜੇ ਫੜਾ ਵੀ
ਫੜੋ ਤੁਸੀਂ ਆਹ ਕੱਢ ਬਾਹਰ ਫੜ ਕੱਢ ਫੜ ਨੂੰ ਫੜ ਨੂੰ ਕੱਢ ਕੇ ਲੈ ਕੇ ਚੱਲ ਜੂਗਾ।
ਲੈ। ਓਏ ਚਲ ਅੱਠ ਦਾ ਹੀ ਅੜੀ ਜਾਂਦਾ ਯਾਰ।
ਹੋ ਗਿਆ ਸੌਦਾ। ਉੱਥੇ ਮੁੰਡਾ ਜਵਾਕ ਲਿਆ ਮੁੰਡੇ ਨੂੰ। ਫੇਰ ਬਾਈ ਲੈ ਕੇ ਜਾ ਤੂੰ ਆ ਬੱਕਰੀ ਚ। ਉਹਨੂੰ ਮੁੰਡਾ ਕਿੱਥੇ ਮਾਰ ਵੈਸੇ
ਓਏ ਆ ਬਾਹੀ ਨਾ ਲਾ ਲੋ।
ਫੇਰ
ਆ ਇੱਧਰ ਮੂੰਹ ਕਰ ਬਈ, ਇੱਧਰ ਮੂੰਹ ਕਰ।
ਇਧਰ ਨੂੰ ਪਰਾਂ ਕਰ ਕੇ ਆ ਲੈ।
ਉਹ ਤੈਨੂੰ ਆਖਿਆ ਬੱਤੀ ਹਜ਼ਾਰ ਦੀ ਬੱਕਰੀ ਲੈ ਜਾ ਤੂੰ।
ਆ ਬਾਦਸ਼ਾਹ ਦਸ ਹਜ਼ਾਰ ਦੀ ਲੈ ਜਾਂਦੇ ਅਸੀਂ ਲੈ ਜਾਂਦੇ ਫੇਰ ਅਸੀਂ ਲੈ ਜਾਂਦੇ ਬਾਈ, ਲੈ ਜਾਓ।
ਜਾ ਯਾਰ, ਸੌਦਾ ਹੋ ਗਿਆ ਯਾਰ, ਕੰਮ ਜਾ ਯਾਰ, ਬਾਬੇ ਖੜ ਜਾ ਯਾਰ, ਹੁਣ ਟਿਕਤਾ ਜਾ।
ਉਹ ਤੁਸੀਂ ਬੀਪੀ ਵਧਾਤਾ ਇਹਦਾ ਬੰਦੇ ਦਾ, ਗੱਲ ਨਹੀਂ ਬਾਤ ਨਹੀਂ।
ਓਏ
ਨਹੀਂ ਨਹੀਂ ਯਾਰ,
ਉਹਦਾ ਨਹੀਂ ਵਾਧਾ ਬੀਪੀ।
ਨਹੀਂ ਵਿਚਾਰਾ ਤੇਰਾ ਵਾਦਾ ਹੈ, ਤੇਰਾ ਵਾਦਾ ਹੈ।
ਉਹ ਵੀ ਜਾਂਦਾ ਬਾਈ, ਐ ਨਹੀਂ ਗੱਲ ਹੈ। ਫੇਰ ਅਸੀਂ ਸਾਰਿਆਂ ਦੀ ਥੋੜੀ ਸੁਣਨੀ, ਅਸੀਂ ਤਾਂ ਇੱਕ ਨਾਲ ਗੱਲ ਕਰਾਂਗੇ। ਫੇਰ ਇਹਨੇ ਬਾਈ ਨੇ ਵਧੀਆ ਗੱਲ ਕਰੀ ਆ, ਫੇਰ ਆਪਾਂ ਤੇਰੇ ਨਾਲ ਸਹਿਮਤ ਆ ਬਾਈ ਪੂਰੇ।
ਨਾ ਨਾ ਆਪਾਂ ਨਾ ਪਾਏ ਬਈ, ਇਹੋ ਨਹੀਂ ਕਰਦੇ ਕਿਸੇ ਨਾਲ।
ਫੇਰ ਸਾਡਾ ਬੱਚਾ ਪੱਚੀ ਹਜ਼ਾਰ ਤੋਂ ਵਧਿਆ ਨਹੀਂ।
ਹਾਂ
ਫੇਰ ਉਹਨੂੰ ਪਤਾ ਉਹਦੇ ਘਰੇ ਚਾਲੀ ਬੱਕਰੀਆਂ ਮੇਰੇ ਘਰੇ ਆ,
ਸਾਡੇ ਬੱਚੇ ਨਾ ਪੈਸੇ ਹੋ ਗਏ
ਹਾਂ,
ਮੇਰੇ ਘਰੇ ਆ ਬਾਈ।
ਆ, ਪੈਸੇ ਹੋ ਗਏ ਬਾਈ, ਪੈਸੇ ਹੋ ਗਏ ਸਾਡੇ।
ਕਿੰਨੇ ਹੋ ਗਏ? ਹਜ਼ਾਰ ਦੇ ਸਾਢੇ ਪੱਚੀ ਹੋ ਗਿਆ ਜੀ।
ਇਹਦਾ ਪੱਚੀ ਹੋਇਆ।
ਕੋਈ ਨਹੀਂ, ਦੇ ਦਿੰਦੇ ਬਾਈ, ਫੇਰ ਦੇ ਦਿੰਦੇ।
ਕਰਾ ਕਰ
ਚੱਕ ਬਈ
ਹੋਰ ਕਰ, ਹੋਰ ਕਰ
ਕਿੰਨੇ ਹੋ ਗਏ?
ਸਾਡੇ ਤਾਂ ਵੀਹ ਹੋਇਆ ਤਾਂ
ਸਾਢੇ ਛੱਬੀ ਹੋਇਆ ਤਾਂ।
ਸਾਡੇ ਕਿੰਨੇ ਕਰਿਆ?
ਦੇ ਪੱਚੀ, ਪੰਦਰਾਂ ਸੌ ਹੋਰ ਦੇ,
ਸਾਡੇ ਕੋਈ ਸਾਡੇ ਜਿਹੜਾ
ਚੱਕ ਫੜ,
ਨਹੀਂ ਬਾਈ, ਬਾਈ
ਸਾਢੇ ਸਤਾਈ।
ਚੱਕ ਬਸ ਫੜ ਲਾ।
ਪੰਜ ਸੌ ਹੋਰ ਫੜ।
ਸਤਾਈ ਹੋ ਗਿਆ ਹੁਣ ਬਾਅਦ।
ਉਹ ਫੜ ਲੈ ਯਾਰ।
ਉਹ ਖੜ
ਸਤਾਈ ਹਜ਼ਾਰ ਦੇ ਦੁਕਾਨ ਲਵਾ ਬਾਈ, ਸਤਾਈ ਹਜ਼ਾਰ ਗਾਣ ਲਾ ਬਾਈ, ਹੁਣ ਦੁਬਾਰੇ ਫੇਰ ਗਾਣ ਲਾ।
ਧੱਕਾ ਨਾ ਕਰ, ਧੱਕਾ ਨਾ ਕੋਈ। ਇੱਧਰ ਮੂੰਹ ਰੱਖ, ਮੂੰਹ ਵੀ ਨਹੀਂ, ਮੂੰਹ ਵੀ ਬਣੀ, ਮੂੰਹ ਰੱਖ, ਮੂੰਹ ਵੀ ਬਣੀ, ਆਪਣੇ ਮੂੰਹ ਵੀ ਰੱਖ।
ਕੋਈ ਨਹੀਂ, ਉਧਰ ਨਹੀਂ ਹੁਣ ਸਾਢੇ ਸਤਾਈ ਪੰਜ ਸੌ ਮੋੜ ਓਏ ਬਾਈ, ਸਤਾਈ
ਓ ਸਾਢੇ ਸਤਾਈ ਦੀ ਹੋਈ ਆ,
ਉਹ ਕੋਈ ਨੀ ਰੱਖ ਲੈ ਯਾਰ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਈ, ਇਹ ਗੱਲ ਸੁਣ ਲਓ, ਸਤਾਈ ਦੀ ਗੱਲ ਹੋਈ ਹੈ ਬਾਈ ਵੀਡੀਓ ਇੱਥੇ।
ਹਾਂ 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 ਹਾਂ
ਪੰਜ ਸੌ ਰੁਪਇਆ ਮੈਨੂੰ ਦੇ ਦੇ ਬਸ।
ਕਿੰਨੇ ਦੀ ਹੋ ਗਈ?
ਸਤਾਈ ਹਜ਼ਾਰ ਦੀ ਬਾਈ।
ਸਾਢੇ ਸਤਾਈ ਹੋਈ ਆ, ਲੈ ਫੜ ਤੂੰ
ਸਤਾਈ ਹਜ਼ਾਰ ਦੀ ਆ,
ਫੇਰ
ਯਾਰ, ਮੈਂ ਬੱਕਰੀ ਨਹੀਂ ਦੇਣੀ।
ਸਾਢੇ ਸਤਾਈ ਦੀ ਹੋਈ ਆ ਬਾਬਾ, ਸਾਢੇ ਸਤਾਈ ਦੀ ਹੋਈ ਆ।
ਲੈ ਦੱਸ ਸਾਢੇ ਸਤਾਈ
ਫੜ ਫੜ,
ਫੜ ਲਓ ਯਾਰ, ਸੌਦਾ ਹੋਏ ਹਵਾਈ ਨੂੰ ਕਮਾਈ
ਕੋਈ ਗੱਲ ਹੋ ਯਾਰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਉਹ ਖੜ ਜਾ।
ਨਾਲੇ ਨਾਲੇ ਕੱਲੀ ਬੱਕਰੀ ਦੀ ਹੋਈ ਆ, ਪੱਠ ਦਾ ਸੌਦਾ ਨਹੀਂ ਹੋਇਆ ਵਿੱਚ। ਨਾ ਪੱਠ ਨਹੀਂ ਦੇਣੀ ਨਾਲ, ਨਾ ਪੱਠ ਦੇਣੀ ਨਹੀਂ ਨਾਲ
ਉਹ ਕੋਈ ਨੀ, ਉਹ ਕੱਪੜਾ ਪਲਟ ਪਾ ਪਰਾ ਬਾਬਲਾ ਆਈ ਦੇਣੀ
ਓਏ ਯਾਰ ਹੁਣ ਫੇਰ
ਕੱਲੀ ਬੱਕਰੀ। ਨਾ ਨਾ ਯਾਰ, ਕੱਲੀ ਬੱਕਰੀ ਦਾ ਸੌਦਾ ਹੋਇਆ ਯਾਰ। ਉਹ ਨਹੀਂ ਕੱਲੀ, ਉਹ ਨਾ ਪੱਠ ਪੱਠ, ਉਹ ਪੱਠ ਪੱਠ ਲਾ, ਉਹ ਪੱਠ ਨਹੀਂ ਦੇਣੀ।
ਤੇਰਾ ਹੋਇਆ
ਉਹ ਨਹੀਂ ਯਾਰ, ਪੱਠ ਉਹ ਨਹੀਂ, ਕੱਲੀ ਬੱਕਰੀ ਓਏ ਯਾਰ।
ਓਏ ਹੋਈ ਹੋਈ, ਚੱਲ ਚੱਲ, ਹੱਸ।
ਚਲੋ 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 ਚੱਲ, ਨਿਬੜੀ ਨਿਬੜੀ ਨਿਬੜੀ। ਆਏ ਬੰਦੇ ਘੈਂਟ ਨੇ, ਆ ਆ ਇੱਧਰ ਆ।
ਯਾਰ ਉਹ
ਬਾਬਾ ਕਿਉਂ?
ਲੈ ਵੀ ਨਿਬੜ ਗਿਆ ਸੌਦਾ।
ਹੋਰ ਯਾਰ।